ਹੱਥ ਹੁੱਥ ਨਾ ਮੇਰੇ ਨਾਲ ਲਾ। ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ ਮੇਰੇ ਨਾਲ।
ਜੇ ਇਹ ਤੁਸੀਂ ਕੰਮ ਕਰਨਾ ਫਿਰ
ਠੀਕ ਹੈ ਨਾ?
ਸਰ, ਆਪਣੇ ਲੇਡੀ ਸਟਾਫ ਤੋਂ ਉਹਨਾਂ ਨੂੰ ਬੋਲਣ ਦੇ।
ਆਪਣੀ ਕਾਰ ਹੋਏਗਾ, ਮੇਰੇ ਅੱਗੇ ਕੋਈ ਪ੍ਰੈਸ ਰਿਪੋਰਟਰ ਨਹੀਂ ਕਰਨੀ।
ਮੈਡਮ ਜੀ, ਤੁਸੀਂ ਵੀ ਸਾਡੇ ਕੇ ਕੁਛ ਨਹੀਂ ਆ, ਠੀਕ ਆ?
ਹਾਂ, ਮੈਂ ਕਿਸੇ ਗੱਲ ਨਹੀਂ ਅਸੀਂ ਕਰ ਰਹੇ।
ਮੈਂ ਆਪਣਾ ਕੰਮ ਕਰ ਰਿਹਾ। ਤੁਹਾਡੇ ਨਾਲ ਦਾ ਹੀ ਹੈ।
ਅਸੀਂ ਕਿਸੇ ਮੁੰਡਿਆਂ ਨਾਲ ਨਹੀਂ ਆਏ ਹੈਗੇ ਜਿਹੜੀ ਤੂੰ ਸਾਡੀ ਵੀਡੀਓ।
ਸਰ, ਇਹ ਕੀ ਲੱਗਦਾ ਤੁਹਾਡੇ? ਇਹ ਕੀ ਲੱਗਦੇ ਤੁਹਾਡੇ?
ਨੋਨ
ਨਹੀਂ, ਕੀ ਲੱਗਦੇ ਨੇ? ਤੇ ਇਹਨਾਂ ਨੂੰ ਬੋਲਣ ਦੀ ਮਾੜੀ ਸੈਂਸ ਸਿਖਾਓ ਹਨਾ।
ਅਸੀਂ ਤੁਹਾਨੂੰ ਪਹਿਲਾਂ ਕਿਹਾ,
ਜਦੋਂ ਤੁਸੀਂ ਆਪਣੀ ਡਿਊਟੀ ਕਰਦੇ, ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ?
ਪੁਲਿਸ ਵਾਲੇ ਹੋ ਰਿਹਾ, ਕਿਹੜੇ ਗੱਲੋਂ ਲਾਈਵ ਹੋ ਰਹੀ ਹੈ?
ਤੇ ਤੁਹਾਡੇ ਨਾਲ ਵੀ ਇਦਾਂ ਹੀ ਬੋਲਦੇ ਆ? ਜੀ।
ਨਹੀਂ, ਤੂੰ ਲਾਈਵ ਕਿਹੜੀ ਗੱਲੋਂ ਹੋ ਰਿਹਾ? ਜਦੋਂ ਮੈਂ ਤੁਹਾਨੂੰ ਪਹਿਲਾਂ ਉਹਨਾਂ ਨੇ ਕਿਹਾ ਕਿ ਸਾਡੇ ਫੈਮਿਲੀ ਮੈਂਬਰ ਹੈ, ਮੈਂ ਵੀ ਕਿਹਾ ਕਿ ਭਾਜੀ ਅਸੀਂ ਫੈਮਿਲੀ ਮੈਂਬਰ ਹਾਂ। ਫਿਰ ਤੇਰਾ ਮਤਲਬ ਨਹੀਂ ਹੈਗਾ ਤੂੰ ਪੁਲਿਸ ਲੈ ਕੇ ਤੂੰ ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਤੂੰ ਹੁੰਦਾ ਕੌਣ ਹੈ?
ਮੈਂ ਬਾਕੀ ਬਾਕੀ ਗੱਡੀਆਂ ਦੀ ਪੁਲਿਸ ਚੈੱਕ ਨਹੀਂ ਕਰਦੀ?
ਮੇਰੀ ਗੱਡੀ ਤੇ ਚੈਕਿੰਗ ਕਰਨ ਵਾਲਾ ਹੁੰਦਾ ਕੌਣ ਹੈ?
ਬਾਕੀ ਬਾਕੀ ਗੱਡੀਆਂ ਪੁਲਿਸ ਨਹੀਂ ਚੈੱਕ ਕਰਦੀ?
ਬਿਨਾਂ ਪਰਮਿਸ਼ਨ ਦੇ ਮੇਰੀ ਗੱਡੀ ਤੇ ਹੱਥ ਕਿੱਦਾਂ ਲਾਇਆ?
ਨਾਲ ਮੁਲਾਜ਼ਮ ਆਏ, ਮੈਂ ਚੈੱਕ ਕੀਤੀ?
ਮੁਲਾਜ਼ਮ ਆਏ ਨੇ, ਮੁਲਾਜ਼ਮ ਜੇ ਅਸੀਂ ਮੁੰਡਿਆਂ ਦੇ ਵਿੱਚ ਹੋਈਏ ਫੇਰ ਤੇਰਾ ਫਰਜ਼ ਬਣਦਾ ਲਾਈਵ ਹੋਣ ਦਾ।
ਮੁਲਾਜ਼ਮ ਚੈੱਕ ਕਰ ਰਹੇ ਆ, ਮੁਲਾਜ਼ਮ ਮੈਂ ਨਹੀਂ ਚੈੱਕ ਕਰ ਰਿਹਾ। ਮੈਂ ਨੀ- ਸਰ, ਮੈਂ ਚੈੱਕ ਕਰ ਰਿਹਾ ਕਿ ਤੁਸੀਂ ਚੈੱਕ ਕਰ ਰਹੇ?
ਮੈਨੂੰ ਇਸ ਗੱਲ ਦਾ
ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ। ਸਾਨੂੰ ਚੱਕੀ ਲੱਗੀ, ਸਾਨੂੰ ਸਾਨੂੰ ਸ਼ੱਕੀ ਲੱਗੀ, ਅਸੀਂ ਚੈੱਕ ਕਰਾਤੀ।
ਜੇ ਮੇਰੀ ਗੱਡੀ 'ਚ ਮੁੰਡੇ ਹੋਣ, ਅਸੀਂ ਮੁੰਡਿਆਂ 'ਚ ਰਹੀਏ, ਫੇਰ ਤੇਰਾ ਫਰਜ਼ ਬਣਦਾ ਆ ਕੇ।